ਪੰਜਾਬ 'ਚ ਪਹਿਲੀ ਵਾਰ BJP 13 ਸੀਟਾਂ ਤੇ ਲੜ ਰਹੀ ਹੈ ਚੋਣ। BJP ਵੱਲੋਂ 6 ਉਮੀਦਵਾਰਾਂ ਦੇ ਨਾਂ ਦਾ ਐਲਾਨ। ਤਿੰਨ ਮੌਜੂਦਾ ਸਾਂਸਦਾਂ ਨੂੰ ਮੁੜ ਮੈਦਾਨ 'ਚ ਉਤਾਰਿਆ। ਹੁਣ ਇੱਕ ਵਾਰੀ ਗ੍ਰਾਫਿਕਸ ਰਾਹੀਂ ਸਮਝਾਉਂਦੇ ਆ ਕਿ ਕਿਹੜਾ ਉਮੀਦਵਾਰ ਕਿਸ ਪਾਰਟੀ 'ਚੋਂ ਆਇਆ। ਪਰਨੀਤ ਕੌਰ ਪਟਿਆਲਾ ਤੋਂ ਉਮੀਦਵਾਰ, 2019 'ਚ ਪਟਿਆਲਾ ਤੋਂ congress ਦੇ ਸਾਂਸਦ। ਰਵਨੀਤ ਬਿੱਟੂ ਨੂੰ ਲੁਧਿਆਣਾ ਦਾ ਉਮੀਦਵਾਰ, 2019 'ਚ ਲੁਧਿਆਣਾ ਤੋਂ congress ਦੇ ਸਾਂਸਦ। ਸੁਸ਼ੀਲ ਰਿੰਕੂ ਜਲੰਧਰ ਤੋਂ ਉਮੀਦਵਾਰ, 2023 'ਚ ਜਲੰਧਰ ਤੋਂ aap ਦੇ ਸਾਂਸਦ। ਹੰਸਰਾਜ ਹੰਸ ਨੂੰ ਫਰੀਦਕੋਟ ਤੋਂ ਟਿਕਟ, 2019 'ਚ ਉੱਤਰ ਪੱਛਮੀ ਦਿੱਲੀ ਤੋਂ BJP ਦੇ ਸਾਂਸਦ। ਗੁਰਦਾਸਪੁਰ ਸੀਟ ਤੋਂ ਸਨੀ ਦਿਓਲ ਦੀ ਟਿਕਟ ਕੱਟੀ, ਸਥਾਨਕ ਆਗੂ ਦਿਨੇਸ਼ ਸਿੰਘ ਬੱਬੂ ਨੂੰ ਟਿਕਟ ਦਿੱਤੀ। 2007, 2012, 2017 ਚ ਸੁਜਾਨਪੁਰ ਤੋਂ BJP ਦੇ ਵਿਧਾਇਕ। ਤਰਨਜੀਤ ਸਿੰਘ ਸੰਧੂ ਅੰਮ੍ਰਿਤਸਰ ਤੋਂ ਉਮੀਦਵਾਰ, ਐਕਸ IFS ਅਧਿਕਾਰੀ। BJP ਵੱਲੋਂ ਸ਼ਨੀਵਾਰ ਨੂੰ ਪੰਜਾਬ ਦੇ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ। ਕੁੱਲ 13 ਲੋਕ ਸਭਾ ਸੀਟਾਂ ਚੋਂ 6 ਸੀਟਾਂ ਲਈ ਉਮੀਦਵਾਰਾਂ ਦੇ ਨਾਂ ਦਾ ਐਲਾਨ ਕਰ ਦਿੱਤਾ ਹੈ। ਕਾਬਲੇ ਗੌਰ ਹੈ ਕਿ ਪਹਿਲੀ ਵਾਰ BJP ਪੰਜਾਬ 'ਚ ਆਪਣੇ ਬਲ ਤੇ ਲੋਕ ਸਭਾ ਚੋਣਾਂ ਲੜਨ ਜਾ ਰਹੀ ਹੈ। 2019 ਤੱਕ ਸਿਰਫ 3 ਲੋਕ ਸਭਾ ਸੀਟਾਂ ਤੇ ਚੋਣ ਲੜਨ ਵਾਲੀ ਭਾਜਪਾ ਲਈ ਸਭ ਤੋਂ ਵੱਡੀ ਚੁਣੌਤੀ 13 ਸੀਟਾਂ ਤੇ ਯੋਗ ਉਮੀਦਵਾਰ ਖੜੇ ਕਰਨ ਦੀ ਹੈ। ਪੰਜਾਬ ਦੀ ਪਹਿਲੀ ਲਿਸਟ 'ਚ ਜਿਹੜੇ 6 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ, ਉਹਨਾਂ 'ਚੋਂ 3 ਮੌਜੂਦਾ ਸਾਂਸਦਾਂ ਨੂੰ ਮੁੜ ਮੈਦਾਨ 'ਚ ਉਤਾਰਿਆ ਗਿਆ, ਜਿਸ ਦੇ 'ਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਪਰਨੀਤ ਕੌਰ, ਜੋ ਕਿ congress ਛੱਡ ਕੇ ਭਾਜਪਾ ਵਿੱਚ ਸ਼ਾਮਿਲ ਹੋਈ ਹੈ। ਇਸ ਤੋਂ ਇਲਾਵਾ ਲੁਧਿਆਣਾ ਤੋਂ ਸਾਂਸਦ ਤੇ congress ਛੱਡ BJP 'ਚ ਸ਼ਾਮਿਲ ਹੋਏ ਰਵਨੀਤ ਬਿੱਟੂ ਤੇ ਤੀਜਾ ਨਾਂ ਜਲੰਧਰ ਤੋਂ ਸਾਂਸਦ ਸੁਸ਼ੀਲ ਰਿੰਕੂ ਦਾ ਹੈ, ਜੋ ਕੁਝ ਦਿਨ ਪਹਿਲਾਂ ਹੀ BJP 'ਚ ਸ਼ਾਮਿਲ ਹੋਏ ਨੇ। ਇਹੀ ਨਹੀਂ, ਪਾਰਟੀ ਨੇ ਇਸ ਵਾਰ 2019 'ਚ ਭਾਜਪਾ ਦੀ ਟਿਕਟ ਤੇ ਦਿੱਲੀ ਤੋਂ ਚੋਣ ਜਿੱਤਣ ਵਾਲੇ ਹੰਸਰਾਜ ਹੰਸ ਨੂੰ ਵੀ ਇਸ ਵਾਰ ਫਰੀਦਕੋਟ ਸੀਟ ਤੋਂ ਚੋਣ ਮੈਦਾਨ 'ਚ ਉਤਾਰਿਆ। ਗੁਰਦਾਸਪੁਰ ਸੀਟ ਤੋਂ ਇਸ ਵਾਰ ਭਾਜਪਾ ਨੇ ਸੰਨੀ ਦਿਓਲ ਦੀ ਟਿਕਟ ਕੱਟ ਕੇ ਸਥਾਨਕ ਆਗੂ ਦਿਨੇਸ਼ ਸਿੰਘ ਬੱਬੂ ਨੂੰ ਆਪਣਾ ਉਮੀਦਵਾਰ ਐਲਾਨਿਆ। ਇਸ ਤੋਂ ਇਲਾਵਾ BJP ਨੇ ਅੰਮ੍ਰਿਤਸਰ ਤੋਂ ਸਾਬਕਾ IFS ਅਧਿਕਾਰੀ ਤਰਨਜੀਤ ਸਿੰਘ ਸੰਧੂ ਨੂੰ ਟਿਕਟ ਦਿੱਤੀ, ਜੋ ਕਿ ਤੇਜਾ ਸਿੰਘ ਸਮੁੰਦਰੀ ਦੇ ਪਰਿਵਾਰ ਦੇ ਵਿੱਚੋਂ ਨੇ। ਲਿਹਾਜ਼ਾ ਹੁਣ ਤੱਕ ਦਿੱਤੀਆਂ ਟਿਕਟਾਂ ਚੋਂ ਇੱਕ ਗੱਲ ਤਾਂ ਸਾਫ਼ ਹੋ ਰਹੀ ਹੈ ਕਿ ਪੰਜਾਬ 'ਚ ਪਹਿਲੀ ਵਾਰ ਆਪਣੇ ਦਮ ਤੇ ਇਕੱਲਿਆਂ ਚੋਣ ਲੜਨ ਲਈ BJP ਇਸ ਵਾਰ ਬਾਹਰਲੇ ਉਮੀਦਵਾਰਾਂ ਦੀ ਥਾਂ ਸਥਾਨਕ ਚਿਹਰਿਆਂ ਨੂੰ ਹੀ ਤਰਜੀਹ ਦਿੰਦੀ ਦਿਖਾਈ ਦੇ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ BJP ਜਿਸ ਰਣਨੀਤੀ ਨਾਲ ਇਸ ਵਾਰ ਲੋਕ ਸਭਾ ਚੋਣਾਂ ਲੜ ਰਹੀ ਹੈ, ਉਸ 'ਚ ਕਿੰਨੀ ਕੁ ਸਫਲਤਾ ਹਾਸਲ ਕਰਦੀ ਹੈ, ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।